ਅੱਜ ਸਾਡੇ ਚੈਨਲ ਤੇ ਪਹੁੰਚੇ ਹਨ ਆਜ਼ਾਦੀ ਕੁਹਾਟੀਆ ਜਸਪਾਲ ਬਾਂਸਨ ਜੀ ਅਸੀਂ ਇਹਨਾਂ ਦੇ ਵਿਚਾਰ ਜਾਨਣਾ ਚਾਹਾਂਗੇ ਮੈਂ ਜਸਪਾਲ ਬਾਂਸਨ ਪ੍ਰਧਾਨ ਲਾਲਾ ਸੰਤਰਾਮ ਫਰੀਡਮ ਫਾਈਟਰ ਲਾਇਬ੍ਰੇਰੀ ਸਰਕਾਰੀ ਕੁਆਟਰ ਟੀ ਗੌਰ ਬਟੰਡਾ ਤੋਂ ਬੋਲ ਰਿਹਾ ਹਾਂ ਲਾਲਾ ਸੰਤਰਾਮ ਜੀ ਇਸ ਨਾਮ ਤੋਂ ਜਿਸ ਨਾਮ ਜਾਂ ਮੈਂ ਲਾਲੂ ਰਾਮ ਜੀ ਦੇ ਕਰੇ ਤਾਂ ਅਸੀਂ ਉਸ ਟੈਂਡੇ ਉਹਨਾਂ ਨਾਲ ਇਹ ਹਮੇਸ਼ਾ ਮੈਂ ਇਮਾਨ ਨਾਲ ਮਹਿਸੂਸ ਕਰਦੇ ਸੀ ਕਿ ਫਰੀडम फाइਟਰ ਲਹਿਰ ਉਹਨਾਂ ਨੇ ਦਬ ਕੇ ਚਲਾਈ 40 ਸਾਲ ਉਹਨਾਂ ਨੇ ਕੈਦ ਕੀਤੀ ਤੇ ਉਹਨਾਂ ਨੇ ਦਿੱਲੀ ਕੇ ਨਾਟਕਾਂ ਲਾਹੌਰ ਬਿਧੇ ਨਾਬਾਅ ਆਰ ਜੇਲ ਕਟੀਆਂ ਰੋਜ਼ਿ ਬਾੜੀਆਂ ਦੀ ਜਿਆਦਾ ਜਾਤੀ ਸੇ ਸਖਤਾਈਆਂ ਹਮ ਸਹਨੀ ਹੋਏ ਉਹਨਾਂ ਦੇ ਨਾਲ ਚ ਰਹੇ ਅੰਗਰੇਜ਼ਾਂ ਨੇ ਦੇਸ ਤੁਸੀਂ ਇਹ ਵੀ ਪੈ ਉਹਨਾਂ ਨੇ ਜਿਹੜੂ ਜੀ ਨਾਮ ਜੀ ਉਹਨਾਂ ਨੇ ਕਿਹਾ ਕਿ ਨਾਬਾਅ ਵੀ ਹੈ ਅੱਜ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਮੈਂ ਚਲਾ ਰਿਹਾ ਹਾਂ ਅਸੀਂ ਸਾਰੇ ਫ੍ਰੀडम फाइਟਰਾਂ ਨੂੰ ਇਨਵਾਈਟ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਵਿੱਚ ਪੈਦਾ ਜਾਗਰਤ ਪੈਦਾ ਕਰੀਏ ਕਿ ਫ੍ਰੀडम फाइਟਰ ਕੌਣ ਸਨ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਭਗਤ ਸਿੰਘ ਸਰਦੇਹ ਰਾਜਗੁਰੂ ਜੀ ਇੱਕ ਅਲੱਗਾ ਵਿਚਾਰਧਾਰਾ ਦਾ ਸੀ ਅਸੀਂ ਮਹਾਤਮਾ ਗਾਂਧੀ ਜੀ ਵਿਚਾਰਧਾਰਾ ਨਾਲ ਰਲ ਕੇ ਚੱਲ ਰਹੇ ਸੀ ਅਸੀਂ ਬੜਾ ਸ਼ਾਂਤੀ ਨਾਲ ਅੰਗਰੇਜ਼ਾਂ ਨਾਲ ਗੱਲਬਾਤ ਕਰਕੇ ਵੀ ਆਜ਼ਾਦੀ ਤੱਕ ਪਹੁੰਚੇ ਜਵਾਹਰ ਲਾਲ ਨਹਿਰੂ ਮੋਤੀ ਲਾਲ ਨਹਿਰੂ ਜੀ ਨੇ ਸਾਡੀ ਅਗਵਾਈ ਕੀਤੀ ਲੋਕਮਾਨਯ ਤਿਲਕ ਜੀ ਨੇ ਬਹੁਤ ਵੱਡੀ ਕੁਰਬਾਨੀ ਕਰਕੇ ਦੇਸ਼ ਨੂੰ ਬਹੁਤ ਲਹਿਰ ਨੂੰ ਫਿਰ ਉਹ ਭਾਈ ਕਾਨੀ ਲਹਿਰ ਨੂੰ ਬਹੁਤ ਅੱਗੇ ਲੈ ਕੇ ਗਏ ਇਨ ਲੋਕ ਮਹਾਨ ਆਤਮਕੀ ਸੰ ਜਿੰਨਾ ਕਰਕੇ ਆਜ਼ਾਦੀ ਬਹੁਤ ਨੇੜੇ ਪਹੁੰਚੀ ਜੈ ਹਿੰਦ